ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Baba Deep Singh Sewa Dal welfare society ਵੱਲੋਂ ਜੋ ਗੁਰ ਆਸਰਾ ਸੇਵਾ ਘਰ ਚਲਾਇਆ ਜਾ ਰਿਹਾ ਸੀ, ਉਹਦੇ ਨਾਲ ਜਿਵੇਂ ਕਿ ਤੁਹਾਡੀ ਸੰਗਤਾਂ ਨੂੰ ਪਤਾ ਹੀ ਹੈ ਵੀ ਹੌਸਪੀਟਲ ਵੀ ਨਾਲ ਨਾਲ ਬਣਾਇਆ ਜਾ ਰਿਹਾ ਸੀ। ਉਹ ਪਿਛਲੇ ਸਾਲ ਛੱਬੀ ਜਨਵਰੀ ਨੂੰ ਉਹਦੀ ਓਪੀਡੀ ਦੀ ਓਪਨਿੰਗ ਵੀ ਕਰ ਦਿੱਤੀ ਗਈ ਸੀ। ਓਪੀਡੀ ਸੇਵਾਵਾਂ ਜਿਹਦੇ ਵਿੱਚ ਡਾਕਟਰ ਗੁਰਜੋਤ, ਡਾਕਟਰ ਲਵਪ੍ਰੀਤ, ਡਾਕਟਰ ਨਵਦੀਪ, ਅ, ਦੰਦਾਂ ਦੇ ਡਾਕਟਰ ਡਾਕਟਰ ਨਵਦੀਪ ਆਪਣੀਆਂ ਸੇਵਾਵਾਂ ਜਿਹੜੇ ਨਿਭਾ ਰਹੇ ਆ ਤੇ ਇਹਨਾਂ ਦਾ ਆਪਣਾ ਕਲੀਨਿਕ ਆ ਗੜ੍ਹਦੀਵਾਲਾ ਦੇ ਵਿੱਚ, ਤੇ ਨਾਲ ਨਾਲ ਇੱਥੇ Baba Deep Singh Sewa Dal ਦੇ ਨਾਲ ਜੁੜ ਕੇ ਸੇਵਾਵਾਂ ਨਿਭਾ ਰਹੇ। ਇਹਨਾਂ ਨੂੰ ਤਕਰੀਬਨ ਡੇਢ ਦੋ ਸਾਲ ਇਸ ਸੰਸਥਾ ਦੇ ਨਾਲ ਜੁੜਿਆਂ ਨੂੰ ਹੋ ਚੁੱਕੇ ਆ, ਦੋ ਸਾਲ ਦੇ ਤ- ਤਕਰੀਬਨ। ਤੇ ਅ, ਇੱਥੇ ਲੋੜਵੰਦ ਜਿਹੜੇ ਆਲੇ ਦੁਆਲੇ ਇਲਾਕੇ ਦੇ ਵਿੱਚ ਕੋਈ ਵੀ ਜਿਹੜੇ ਦੰਦਾਂ ਦਾ ਇਲਾਜ ਨਹੀਂ ਕਰਵਾ ਸਕਦੇ, ਜਿਨ੍ਹਾਂ ਨੂੰ ਦੰਦਾਂ ਦੀ ਅ, ਜਿਹੜੇ ਖਰਚਾ ਜਿਹੜੇ ਦੰਦਾਂ ਦਾ ਨਹੀਂ ਚੱਕ ਸਕਦੇ, ਉਹਦੀਆਂ ਓਪੀਡੀ ਤੇ ਡਾਕਟਰ ਨਵਦੀਪ ਜੀ ਦੇਖਦੇ ਆ। ਇੱਥੇ ਇਲਾਜ ਜਿਹੜਾ ਉਹਨਾਂ ਦਾ ਬਿਲਕੁਲ ਫ੍ਰੀ, ਜਿਹੜੀਆਂ ਦਵਾਈਆਂ ਕੀ ਮੈਡੀਸਨ ਸਾਰਾ ਕੁਝ ਇੱਥੇ ਬਿਲਕੁਲ ਫ੍ਰੀ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਤੇ ਅੱਜ ਸਾਡੇ ਹਸਪੀਟਲ ਦੇ ਮਰੀਜ਼ ਜਿਹੜੇ ਅ, ਇਹਨਾਂ ਦਾ ਇਲਾਜ ਅ, ਚੱਲ ਰਿਹਾ। ਤਕਰੀਬਨ ਸਾਰੇ ਮਰੀਜ਼ਾਂ ਦਾ ਤਕਰੀਬਨ ਜਿਹੜੇ ਦੰਦਾਂ ਦਾ ਉਹ ਚੈੱਕਅਪ ਇੱਥੇ ਤਕਰੀਬਨ ਹੁ- ਹੁੰਦਾ ਹੀ ਰਹਿੰਦਾ ਸਾਰਿਆਂ ਮਰੀਜ਼ਾਂ ਦਾ। ਤੇ ਇਹ ਸਾਡਾ ਦੇਵ ਆ, ਤੇ ਦੇਵ ਜੀ ਜੋ ਜੌਲਾ ਪਿੰਡ ਤੋਂ ਲੈ ਕੇ ਆਏ ਸੀ। ਇਹ ਸਾਡੇ ਬਾਗਾ ਜੀ ਆ ਜੋ ਮੁਕੇਰੀਆਂ ਤੋਂ ਇੱਕ ਅ, ਡੈਰੀ ਦੇ ਵਿੱਚ ਜੋ ਜ਼ਬਰਦਸਤੀ ਰੱਖ ਕੇ ਇਹਨਾਂ ਤੋਂ ਕੰਮ ਕਰਵਾਇਆ ਜਾਂਦਾ ਸੀ, ਉਥੋਂ ਛੁਡਾ ਕੇ ਲਿਆਏ। ਬਾਕੀ ਰਾਣਾ ਜੀ ਸਾਡੇ ਤੇ ਜਿਹੜੇ ਅ, ਬਹੁਤ ਪੜ੍ਹੇ ਲਿਖੇ, ਪੜ੍ਹ ਲਿਖ ਜ਼ਿਆਦਾ ਗਏ, ਨੌਕਰੀ ਨਹੀਂ ਮਿਲੀ, ਫਿਰ ਅ, ਪਰਿਵਾਰ ਦੇ ਵਿੱਚੋਂ ਡੈਥਾਂ ਹੋ ਗਈਆਂ ਮਾਂ ਪਿਓ ਦੀਆਂ ਤੇ ਫਿਰ ਡਿਪਰੈਸ਼ਨ ਦੇ ਵਿੱਚ ਚਲੇ ਗਏ। ਸਾਡੇ ਵਾਲੀਆ ਸਾਹਿਬ ਤੇ ਤੇ ਨਾਲ ਸਿੰਮੂ ਸਾਡਾ। ਕੀ ਹੋਇਆ, ਤੂੰ ਵੀ ਦੰਦ ਖਾ ਲੈਣੇ, ਦੰਦ ਖਾ ਲੈਣੇ, ਉਹਦੇ ਬੈਠਾ ਹੈ, ਉਹਦੇ ਬੈਠਾ। ਤੇ ਇਹ ਸਾਰੇ ਸਾਡੇ ਅੱਜ ਪਰਿਵਾਰ ਦੇ ਮੈਂਬਰਾਂ ਦੀ ਜਿਹੜੀ ਓਪੀਡੀ ਉਹ ਵੀ ਚੱਲ ਰਹੀ ਆ। ਤੇ ਬਾਕੀ ਆਓ ਹਸਪੀਟਲ ਦੇ ਨਾਲ ਨਾਲ ਜਿਵੇਂ ਹੁਣ ਇੱਧਰ ਸਾਡਾ ਮੈਡੀਕਲ ਸਟੋਰ ਆ, ਇੱਧਰ ਲੈਬ ਆ ਤੇ ਚੱਲ ਰਹੀਆਂ। ਹੁਣ ਪੱਕਾ ਡਾਕਟਰ ਜਿਹੜਾ ਇਹਦਾ ਫਰਨੀਚਰ ਬਕਾਇਦਾ ਕੁਰਸੀਆਂ ਬਹਿਣ ਨੂੰ ਉਹ ਹੁਣ ਲਿਆ ਰਹੇ ਆ। ਥੋੜ੍ਹੇ ਸਮੇਂ ਦੇ ਵਿੱਚ ਵਿੱਚ ਜਿਹੜਾ ਇਹਦਾ ਫਰਨੀਚਰ ਜਿਹੜਾ ਉਹਦੀਆਂ ਸੇਵਾਵਾਂ ਉਹ ਜੇ ਕੋਈ ਸੰਗਤਾਂ ਵੱਲੋਂ ਜੇ ਕੋਈ ਦੇ ਸਕਦੀਆਂ ਤਾਂ ਫਰਨੀਚਰ ਦੀ ਤੁਸੀਂ ਸਿੱਧਾ ਫਰਨੀਚਰ ਵਾਲੇ ਨਾਲ ਸ- ਸੰਪਰਕ ਕਰਕੇ ਤੁਸੀਂ ਇੱਥੇ ਕੁਰਸੀਆਂ ਬਹਿਣੇ ਵਾਲੀਆਂ ਜਿਹੜੀਆਂ ਸਟੀਲ ਦੀਆਂ ਕੁਰਸੀਆਂ ਉਹਦੀਆਂ ਸੇਵਾਵਾਂ ਕਰ ਸਕਦੇ ਆ ਲੋੜਵੰਦਾਂ ਦੇ ਲਈ। ਤੇ ਬਾਕੀ ਜਿਹੜੀਆਂ ਡਾਕਟਰਾਂ ਦੀ ਰਿਹਾਇਸ਼ ਜਿਹੜੀ ਉਹ ਉਹ ਬਣ ਰਹੀ ਆ, ਹਜੇ ਤੱਕ ਉਹਦਾ ਤਕਰੀਬਨ ਟਾਈਲਾਂ ਦਾ ਕੰਮ ਜਿਹੜਾ ਰਹਿੰਦਾ ਆ, ਬਾਕੀ ਤਕਰੀਬਨ ਉਹਨਾਂ ਦੀ ਰਿਹਾਇਸ਼ ਪੂਰੀ ਬਣ ਕੇ ਤਿਆਰ ਹੋ ਚੁੱਕੀ ਆ, ਅੰਦਰੋਂ ਦੋ ਤਿੰਨ ਕਮਰੇ ਬਣ ਚੁੱਕੇ ਆ, ਟੋਇਲਟ ਬਾਥਰੂਮ ਬਿਲਕੁਲ। ਤੇ ਉੱਥੇ ਜਿਹੜੀ ਡਾਕਟਰ ਜੇ ਕੋਈ ਪਰਿਵਾਰ ਵਾਲਾ ਡਾਕਟਰ ਸੇਵਾਵਾਂ ਨਿਭਾਉਣਾ ਚਾਹੁੰਦਾ ਹੋਵੇ ਤੇ ਉਹਦੀਆਂ ਅ, ਉਹਦਾ ਪੂਰਾ ਚਲੋ ਪਰਿਵਾਰ ਵੀ ਰਹਿਣ ਦੇ ਲਈ ਉੱਥੇ ਪ੍ਰਬੰਧ ਕਰ ਦਿੱਤਾ ਗਿਆ ਆ। ਜੇ ਕੋਈ ਤੁਹਾਡੀ ਨਿਗਾਹ ਦੇ ਵਿੱਚ ਕੋਈ ਡਾਕਟਰ ਇਹੋ ਜਿਹੇ ਹੈਗੇ ਆ ਤੇ ਜਿਹੜਾ ਹਸਪੀਟਲ ਦਾ ਪੂਰਾ ਜਿਹੜਾ ਦੇਖ ਰੇਖ ਕਰਨ ਤੇ ਉਹਨਾਂ ਨੂੰ ਸਟਾਫ ਜਿਹੜੀ ਸਟਾਫ ਦੀ ਉਹਨਾਂ ਨੂੰ ਲੋੜ ਹੋਊ ਉਹ ਵੀ ਰੱਖ ਦਿੱਤਾ ਜਾਊਗਾ। ਤੇ ਉਹ ਅਸੀਂ ਹੁਣ ਜਦੋਂ ਤਿਆਰ ਹੋ ਗਿਆ ਫਿਰ ਪੂਰਾ ਚੌਵੀ ਘੰਟੇ ਜਿਹੜੀਆਂ ਸੇਵਾਵਾਂ ਉਹ ਆਰੰਭ ਕਰ ਦੇਣੀਆਂ। ਤੇ ਉਹ ਤੋਂ ਪਹਿਲਾਂ ਹੁਣ ਗੱਲ ਇਹ ਆ ਸਾਡਾ ਆਈ ਸੀ ਯੂ ਹਜੇ ਤੱਕ ਉਹਦਾ ਕੰਮ ਰਹਿੰਦਾ ਸੀਗਾ ਅਤੇ ਆਪਰੇਸ਼ਨ ਥੀਏਟਰ ਦਾ ਕੰਮ ਰਹਿੰਦਾ ਸੀਗਾ, ਕਈ ਥੋੜ੍ਹੇ ਜਿਹੇ ਕੰਮ ਰਹਿ ਰਹੇ ਸੀਗੇ, ਕਿਉਂਕਿ ਪਿੱਛੇ ਜਿਹੜਾ ਸਾਨੂੰ ਜਿਹੜੇ ਸਾਡੇ ਸੀਰੀਅਸ ਕੰਡੀਸ਼ਨ ਵਾਲੇ ਆ, ਜਿਹੜੇ ਟੋਇਲਟ ਬਾਥਰੂਮ ਵਿੱਚ ਕਰਦੇ ਆ, ਜਿਨ੍ਹਾਂ ਦੇ ਡਾਈਪਰ ਲੱਗਦੇ ਆ, ਉਹਨਾਂ ਨੂੰ ਪਿੱਛੇ ਲਿਆਉਣਾ ਬਹੁਤ ਜ਼ਰੂਰੀ ਸੀਗਾ, ਕਿਉਂਕਿ ਉੱਥੇ ਅਸੀਂ ਸਾਡੇ ਕੋਲ ਜਗ੍ਹਾ ਬਹੁਤ ਘੱਟ ਸੀਗੀ। ਉੱਪਰ ਜਦੋਂ ਕੋਠੇ ਦੇ ਉੱਪਰ ਉਹਨਾਂ ਨੂੰ ਰੱਖਦੇ ਸੀਗੇ ਅਤੇ ਉੱਥੇ ਜਗ੍ਹਾ ਨਹੀਂ ਸੀਗੀ, ਬੜੀ ਤੰਗੀ ਹੁੰਦੀ ਸੀ, ਉੱਥੇ ਸਮੈਲ ਦੀ ਬਹੁਤ ਪ੍ਰੋਬਲਮ ਆਉਂਦੀ ਸੀਗੀ। ਅਤੇ ਹੁਣ ਇੱਥੇ ਹਵਾ ਆ ਰਹੀ, ਇੱਧਰ ਲੈ ਕੇ ਆਏ ਆ ਉਹਨਾਂ ਨੂੰ, ਅਤੇ ਇਹ ਇਹ ਬਹੁਤ ਜ਼ਰੂਰੀ, ਇਹਦਾ ਬਣਾਉਣਾ ਬਹੁਤ ਜ਼ਰੂਰੀ ਸੀਗਾ। ਹੁਣ ਉੱਪਰਲੀ ਬਿਲਡਿੰਗ ਜਿਹੜੀ ਇਹਦੇ ਹੌਸਪੀਟਲ ਦੇ ਉੱਪਰੋਂ ਜਿਹੜੇ ਸਾਰੇ ਹੁਣ ਉੱਧਰੋਂ ਪਰਿਵਾਰਕ ਮੈਂਬਰ ਹੁਣ ਅਸੀਂ ਹੁਣ ਉੱਪਰ ਲੈ ਆਉਣੇ ਆ, ਇੱਥੇ ਉੱਪਰ ਬਿਲਡਿੰਗ ਜਿਹੜੀ ਇਹਦੀ ਸਟਾਰਟ ਕਰ ਦੇਣੀ ਆ। ਅਤੇ ਹੁਣ ਜਿਹੜੀ ਇੱਧਰ ਸ਼ੈੱਡ ਬਣ ਰਹੀ ਆ ਪਸ਼ੂਆਂ ਦੇ ਲਈ, ਆ ਤੁਸੀਂ ਦੇਖ ਸਕਦੇ ਜਿਹੜੇ ਇੱਧਰ ਹੁਣ ਗਾਵਾਂ ਜਿਹੜੀਆਂ ਲਿਆਂਦੀਆਂ ਉਹਨਾਂ ਦੇ ਲਈ ਸ਼ੈੱਡ ਬਣ ਰਹੀ ਆ, ਉਹ ਤੁਹਾਨੂੰ ਉਹਦੇ ਵੀ ਦਿਖਾ ਲਈਏ। ਅਤੇ ਥੱਲੇ ਬਿਲਕੁਲ ਟੀਨਾ ਪੈ ਕੇ ਤਿਆਰ ਹੋ ਚੁੱਕੀ ਆ, ਅਤੇ ਥੱਲੇ ਹੁਣ ਫਰਸ਼ ਜਿਹੜਾ ਪੈ ਰਿਹਾ ਅਤੇ ਖੁਰਲੀਆਂ ਜਿਹੜੀਆਂ ਬਣ ਜਾਣਗੀਆਂ। ਜਿਹੜੀ ਆ ਪਿੱਛੇ ਜਗ੍ਹਾ ਲਈ ਸੀ ਨਾਲ ਰਲਾਈ ਆ, ਭਰਤੀ ਬਹੁਤ ਪਈ ਇਹਦੇ ਵਿੱਚ। ਜਿਉਂ-ਜਿਉਂ ਸੇਵਾਵਾਂ ਹੁਣ ਸੰਗਤਾਂ ਸਹਿਯੋਗ ਕਰ ਰਹੀਆਂ, ਉਵੇਂ ਉਵੇਂ ਤੋਂ ਉਵੇਂ ਨਿਭਾ ਰਹੇ ਆ ਵੀ ਮੰਨ ਸੇਵਾਵਾਂ ਨਿਭਾ ਰਹੇ ਆ ਵੀ ਚਲੋ ਜਿੰਨਾ ਬਣ ਜਾਏ, ਨਾਲ ਬਿਲਡਿੰਗਾਂ ਬਣ ਜਾਏ ਅਤੇ ਭਰਤੀ ਪੈ ਜਾਏ, ਇਹਨਾਂ ਨੂੰ ਘੁੰਮਣ ਫਿਰਨ ਨੂੰ ਪਾਰਕਾਂ ਬਣ ਜਾਣ। ਇਹ ਚੀਜ਼ਾਂ ਹੁਣ ਹੌਲੀ ਹੌਲੀ ਜਿਹੜਾ ਲਿਆਵਾਂ, ਕਿਉਂਕਿ ਪਹਿਲਾਂ ਜਗ੍ਹਾ ਦੀ ਬਹੁਤ ਪ੍ਰੋਬਲਮ ਸਾਨੂੰ ਹੁੰਦੀ ਸੀ। ਹੁਣ ਜਗ੍ਹਾ ਦੀ ਗੁਰੂ ਸਾਹਿਬ ਦੀ ਕਿਰਪਾ, ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਅਤੇ ਹੁਣ ਇੱਥੇ ਬਿਲਡਿੰਗ ਜਿਹੜੀ ਵੱਡੀ ਬਣਾਵਾਂਗੇ ਅਤੇ ਉਹਦੇ ਵਿੱਚ ਸਾਰੇ ਪਰਿਵਾਰ ਨੂੰ ਤਕਰੀਬਨ ਅਸੀਂ ਬੈਕ ਪਿੱਛੇ ਲੈ ਕੇ ਆਉਣਾ। ਆਓ ਤੁਹਾਨੂੰ ਇੱਧਰ ਸ਼ੈੱਡ ਜਿਹੜੀ ਬਣ ਗਈ ਆ, ਬਣ ਕੇ ਤਿਆਰ ਹੋ ਚੁੱਕੀ ਆ। ਇਹ ਜਿਹੜੀ ਸ਼ੈੱਡ ਬਣ ਗਈ ਆ, ਇਹ ਸ਼ੈੱਡ ਹੈਗੀ ਆ ਬਾਹਠ ਬਾਈ ਚਾਲੀ ਦੀ ਸ਼ੈੱਡ ਜਿਹੜੀ ਬਣ ਚੁੱਕੀ ਆ। ਅਤੇ ਇੱਥੇ ਬੱਛੂ ਕੱਟੂ ਜਿਹੜੇ ਇੱਧਰ ਵੱਜਣਗੇ, ਅਤੇ ਜਿਹੜੇ ਗੱਭੇ ਖੁਰਲੀ ਬਣੂਗੀ, ਅਤੇ ਜਿਹੜੇ ਗਾਵਾਂ ਇੱਧਰ, ਮੱਝਾਂ ਜਿਹੜੀਆਂ ਉਹ ਇੱਧਰ ਬੰਨਾਂਗੇ। ਜ਼ਿਆਦਾਤਰ ਗਾਵਾਂ ਰੱਖਣ ਦਾ ਇਹੀ ਜ਼ਿਆਦਾ ਪਲਾਨ ਆ ਵੀ ਗਾਵਾਂ ਜ਼ਿਆਦਾ ਰੱਖੀਏ, ਅਤੇ ਇੱਥੇ ਖੁਰਲੀਆਂ ਖੁੱਲ੍ਹੀਆਂ ਰੱਖਾਂਗੇ। ਅਤੇ ਇੱਧਰਲੇ ਪਾਸੇ ਤੂੜੀ ਦਾ ਰੱਖਣ ਦਾ ਪ੍ਰਬੰਧ ਇੱਧਰ ਕਰ ਲਿਆ ਗਿਆ, ਇੱਧਰ ਤੂੜੀ ਦਾ ਬਣਾਵਾਂਗੇ, ਤੂੜੀ ਜਿਹੜੀ ਉਹ ਇੱਥੇ ਰੱਖੀ ਜਾਊਗੀ। ਅਤੇ ਸ਼ੈੱਡ ਤੁਹਾਡੇ ਸਾਹਮਣੇ ਬਾਹਠ ਬਾਈ ਚਾਲੀ ਦੀ ਸ਼ੈੱਡ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਆ, ਅਤੇ ਕਾਫੀ ਖਰਚਾ ਜਿਹੜਾ ਅਤੇ ਕਾਫੀ ਦਿਨ ਹੋ ਚੁੱਕਿਆ ਲੱਗਿਆ ਨੂੰ। ਅਤੇ ਹੁਣ ਜਿਹੜੀ ਪੱਠੇ ਕੁਤਰਨੇ ਵਾਲੀ ਮਸ਼ੀਨ ਆ, ਉਹ ਇੱਧਰ ਡੇਕ ਥੱਲੇ ਲਾਵਾਂਗੇ ਉੱਥੇ, ਅਤੇ ਇੱਧਰ ਗਾਵਾਂ ਜਿਹੜੀਆਂ ਖੁੱਲ੍ਹੀਆਂ ਰੱਖਾਂਗੇ ਇੱਧਰੋਂ ਵੀ ਕੱਚੇ ਦੇ ਵਿੱਚ ਪੱਕੇ ਦੇ ਵਿੱਚ ਰਹਿਣਾ, ਪੱਕੇ 'ਚ ਬੈਠ ਸਕਦੀਆਂ, ਕੱਚੇ ਦੇ ਵਿੱਚ ਕੱਚੇ 'ਚ। ਇੱਧਰ ਜਿਹੜੀਆਂ ਗਾਵਾਂ ਖੁੱਲ੍ਹੀਆਂ ਰਹਿਣਗੀਆਂ, ਯਾਨੀ ਪੱਕੇ 'ਚ ਬਹਿਣਾ ਪੱਕੇ 'ਚ ਹੋ ਜਾਣਗੀਆਂ, ਕੱਚੇ ਜਾਣਾ ਕੱਚੇ 'ਚ ਹੋ ਜਾਣਗੀਆਂ।
ਸੁਨੀਲ ਨਵੇੜਦੇ ਅੱਜ ਨਿਬੜ ਜਾ, ਅੱਜ ਨਿਬੜ ਖੁਰਲੀ ਫਿਰ
ना भाजी कल खुरली आप आज पाते कल खुरली कर लूँगा।
ਕੱਲ੍ਹ ਨੂੰ ਬਣਾਉਂਗਾ ਤੇ ਪਾਣੀ ਦਾ ਵੀ ਬਾਅਦ ਚ ਜੁਗਾੜ ਕਰਦੇ ਆ ਨਾ, ਜਦੋਂ ਹਾਂ ਗੱਬੇ ਬਣਾ ਲੈਣੀ ਹੈ ਹਨਾ।
हाँ कल। हाँ पानी हाँ जी हाँ इधर।
ਦੇਖ ਲਈ ਕਿੰਨੇ ਉੱਚੀ ਬਣਾਉਣੀ ਆ, ਪਤਾ ਲੱਗ ਗਿਆ?
हाँ जी हाँ जी, दो फुट होनी चाहिए।
ਬਸ ਠੀਕ ਆ, ਆਪਣੇ ਹਿਸਾਬ ਨਾਲ ਤੂੰ ਦੇਖ ਲਈ ਹਨਾ। ਤੇ ਉਹਨਾਂ ਦੇ ਵਿੱਚ ਨਾ ਕੁੰਡੇ ਪਾਉਣੇ ਆ, ਕੁੰਡੇ ਇਹ ਨਹੀਂ ਕੁੰਡੇ ਨਹੀਂ ਹੁੰਦੇ, ਗੜੋਂ ਲੈ ਆਉਣੀ, ਉਹਨਾਂ ਨਾਲ ਬੰਨਣੇ ਪੈਂਦੇ ਆ।
हाँ तो मंगवा दो।
ਅੱਬਲ ਤਾਂ ਖੁੱਲੀਆਂ ਰੱਖਣੀਆਂ ਪਰ ਕੁੰਡੇ ਪਾ ਨਹੀਂ, ਜੇ ਬੰਨਣੀਆਂ ਹੋ ਗਿਆ ਬੰਨ ਵੀ ਸਕਦੇ ਆਪਾਂ।
हाँ जी हाँ जी।
ਹਾਂ, ਇਹ ਜਿੱਥੇ ਆਪਾਂ ਸੀਰੀਅਸ ਜਿਹੜੇ ਸਾਡੇ ਪੇਸ਼ੈਂਟ ਆ ਉਹ ਜਿਹੜੇ ਇੱਥੇ ਰੱਖਦੇ ਆ ਆਪਾਂ, ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਆ ਜਿਹੜੇ ਜ਼ਿਆਦਾ ਸੀਰੀਅਸ ਆ ਉਹ ਅਸੀਂ ਇੱਥੇ ਰੱਖੀ ਦੇ। ਅਤੇ ਇੱਧਰ ਟੀ ਵੀ ਲੱਗਾ ਆ ਅਤੇ ਦੇਖਦੇ ਆ। ਅਤੇ ਇੱਥੇ ਜਿਹਦਾ ਆਹ ਲੰਗਰ ਹਾਲ ਇਹਨਾਂ ਲਈ ਬਣਾਇਆ ਸੀਗਾ ਅਤੇ ਇੱਥੇ ਮੂਹਰੇ ਲੰਗਰ ਹਾਲ। ਫਿਰ ਬਾਅਦ ਦੇ ਵਿੱਚ ਜਦੋਂ ਇੱਥੇ ਬਿਲਡਿੰਗ ਵੱਡੀ ਬਣੂਗੀ ਫਿਰ ਸਾਰੇ ਹੀ ਤਕਰੀਬਨ ਬੈਕ ਸਾਈਡ ਪਿੱਛੇ ਲੈ ਕੇ ਆਉਣੇ ਆ। ਅਤੇ ਇੱਧਰ ਵਾਸ਼ਰੂਮ ਆ, ਇੱਧਰ ਭਾਂਡੇ ਧੋਣ ਨੂੰ, ਅਤੇ ਇੱਥੇ ਥੋੜ੍ਹੇ ਆਪਣੇ ਸਿਸਟਮ ਦੇ ਨਾਲ ਹਜੇ ਤੱਕ ਜਿੰਨਾ ਕੁ ਟੈਂਪਰੇਰੀ ਸਿਸਟਮ ਟੀਨਾ ਪਾ ਕੇ ਬਣਾਇਆ। ਇੱਧਰ ਕਿਸ਼ਤੀਆਂ ਇੱਧਰ ਧੋਣ ਧੋਈ ਦੀਆਂ, ਇੱਥੇ ਪਾਣੀ ਦਾ ਕਿਉਂਕਿ ਹੈਗਾ ਪ੍ਰਬੰਧ। ਅਤੇ ਆ ਜਾਓ, ਕਿਸ਼ਤੀਆਂ ਪਿੱਛੇ ਚੈੱਕ ਕਰਕੇ ਲਿਆਂਦੀਆਂ ਗਈਆਂ ਸੀਗੀਆਂ ਅਤੇ ਕਾਫੀ ਦੋ ਤਿੰਨਾਂ 'ਚ ਪ੍ਰੋਬਲਮ ਆਈ ਸੀ, ਉਹਨਾਂ ਨੂੰ ਸਹੀ ਕੀਤਾ ਗਿਆ ਅਤੇ ਉਹਨਾਂ ਨੂੰ ਹੁਣ ਸਹੀ ਕਰਕੇ ਜਿਹੜੇ ਇੰਜਣਾਂ ਨੂੰ ਵਿੱਚ ਦੋ ਤਿੰਨਾਂ ਇੰਜਣਾਂ 'ਚ ਪ੍ਰੋਬਲਮ ਆਈ ਸੀ ਦੋ 'ਚ, ਉਹਨਾਂ ਇੰਜਣਾਂ ਨੂੰ ਸਹੀ ਕੀਤਾ ਗਿਆ। ਸਹੀ ਕਰਕੇ ਉਹਨਾਂ ਨੂੰ ਅਤੇ ਉਹਨਾਂ ਨੂੰ ਰੱਖਿਆ ਗਿਆ ਵੀ ਕੱਲ੍ਹ ਨੂੰ ਕੋਈ ਵੀ ਜੇ ਲੋੜ ਪੈਂਦੀ ਆ ਜਾਂ ਕੋਈ ਵੀ ਪ੍ਰੋਬਲਮ ਪੈਂਦੀ ਆ ਅਤੇ ਫਿਰ ਉਸੇ ਟਾਈਮ ਜਿਹੜਾ ਉਹਨਾਂ ਨੂੰ ਜਿਹੜਾ ਲਿਆਂਦਾ ਜਾਵੇ ਇੰਜਣਾਂ ਨੂੰ, ਮਤਲਬ ਬੋਟਾਂ ਨੂੰ ਜਿਹੜਾ ਉਸ ਟਾਈਮ ਉੱਥੇ ਲਿਆਂਦਾ ਜਾਵੇ। ਤਾਂ ਕਰਕੇ ਜਿਹੜਾ ਉਹਨਾਂ ਨੂੰ ਸਹੀ ਕਰਕੇ ਬਿਲਕੁਲ ਪ੍ਰਵਾ ਲਿਆਂਦਾ ਗਿਆ। ਹੋਰ ਹਾਂਜੀ, ਕਿੰਨੇ ਹੋ ਗਏ ਡਾਕਟਰ ਸਾਹਿਬ ਅੱਜ? ਕਿੰਨੇ ਮਰੀਜ਼ ਹੋ ਗਏ ਚੈੱਕ?
ਦਸ ਪੇਸ਼ੈਂਟ ਹੋ ਜਾਣਗੇ।
ਦਸ ਕੁ ਪੇਸ਼ੈਂਟ ਹੋ ਗਏ, ਠੀਕ ਹੈ।
ਹਾਂਜੀ।
ਅਤੇ ਜ਼ਿਆਦਾ ਕੀ ਪ੍ਰੋਬਲਮ ਆ ਰਹੀ ਡਾਕਟਰ ਸਾਹਿਬ?
ਜ਼ਿਆਦਾ ਪ੍ਰੋਬਲਮ ਬਜ਼ੁਰਗਾਂ ਦੇ ਜਿੱਦਾਂ ਦੰਦ ਆ, ਉਹ ਤਾਂ ਮਤਲਬ ਕਹਿ ਲਈਏ ਕਿ ਟੁੱਟ ਰਹੇ ਹੌਲੀ ਹੌਲੀ।
ਛੋਟੇ ਹੋ ਉਹਨਾਂ ਦੇ
ਹਾਂ, ਅਸੀਂ ਕੱਢ ਦਾਂਗੇ ਹੌਲੀ ਹੌਲੀ, ਉਸ ਤੋਂ ਬਾਅਦ ਉਹਦੇ ਉੱਤੇ ਡੈਂਚਰ ਲਾਇਆ ਜਾਊਗਾ, ਹੈ ਨਾ।
ਠੀਕ ਹੈ, ਠੀਕ ਹੈ, ਉਹਨਾਂ ਦੀ ਪ੍ਰੋਬਲਮ। ਅਤੇ ਬਹੁਤ ਬਹੁਤ ਸਾਡੇ ਧੰਨਵਾਦ ਡਾਕਟਰ ਸਾਹਿਬ ਜਿਹੜੇ ਸਾਡੀ ਸੰਸਥਾ ਨਾਲ ਜੁੜ ਕੇ ਸੇਵਾਵਾਂ ਨਿਭਾ ਰਹੇ ਆ। ਗੁਰੂ ਸਾਹਿਬ ਇੱਦਾਂ ਹੀ ਕਿਰਪਾ ਬਣਾਈ ਰੱਖਣ ਇੱਦਾਂ ਹੀ ਭਰਾਵਾਂ ਦੇ ਵਿੱਚ, ਕਿਉਂਕਿ ਇਹ ਲੋੜਵੰਦਾਂ ਦੀ ਹੈਲਪ ਜੇ ਵੀ ਇੱਦਾਂ ਹੀ ਹੁੰਦੀ ਰਹੇ। ਇਹ ਆਪ ਆਣ ਕੇ ਇਹਨੂੰ ਆਪਣਾ ਹੌਸਪੀਟਲ ਸਮਝ ਕੇ ਜੋ ਕੋਈ ਪ੍ਰੋਬਲਮ ਵੀ ਹੁੰਦੀ ਆ ਇੱਥੇ ਅਤੇ ਆਪ ਹੱਲ ਕਰਦੇ ਆ। ਇਹ ਨਹੀਂ ਵੀ ਇੱਥੇ ਆਣ ਕੇ ਡਿਮਾਂਡ ਰੱਖਦੇ ਆਹ ਚੀਜ਼ ਚਾਹੀਦੀ ਉਹ ਚੀਜ਼, ਆਪਣੇ ਤੌਰ 'ਤੇ ਜੇ ਆਹ ਚੇਅਰ ਲਿਆਉਣੀ ਸੀ ਇਹਨਾਂ ਨੇ ਲੱਭ ਕੇ ਆਪਣੇ ਤੌਰ 'ਤੇ ਜਿੱਥੋਂ ਵੀ ਹੈਗੀ, ਫਿਰ ਦੇਖਿਆ ਜਿੰਨਾ ਰੇਟ ਘੱਟ ਮਿਲਦਾ ਉੱਥੋਂ ਸਾਨੂੰ ਇਹ ਚੇਅਰ ਲਿਆ ਕੇ ਦਿੱਤੀ। ਹੋਰ ਵੀ ਜੋ ਸਮਾਨ ਚਾਹੀਦਾ ਸਾਨੂੰ ਦੱਸ ਦਿੰਦੇ ਆ। ਪਰ ਗੱਲ ਇੱਦਾਂ ਵੀ ਇਹ ਇੱਕ ਜਿਹੜੀ ਟੀਮ ਵਰਕ ਦੇ ਰੂਪ ਦੇ ਵਿੱਚ ਹੀ ਇਹ ਕਾਰਜ ਚੱਲਦੇ ਆ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਜੇ ਇਕੱਲਾ ਬੰਦਾ ਕਹਦੇ ਮੈਂ ਇਹ ਕਰਦਾ ਜਾਂ ਉਹ ਕਰਦਾ, ਉਹ ਕੁਝ ਨਹੀਂ ਕਰ ਸਕਦਾ। ਇਹ ਟੀਮ ਵਰਕ ਦੇ ਰੂਪ ਦੇ ਵਿੱਚ ਹੀ ਹੁੰਦਾ। ਇਹ ਹੌਸਪੀਟਲ ਵੀ ਚਲਾਉਣਾ ਆ, ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਚੱਲੂਗਾ। ਕਈ ਸਵਾਲ ਆ, ਕਿਵੇਂ ਚੱਲੂ, ਕਿੱਦਾਂ ਚੱਲੂ। ਜਿਵੇਂ ਸੰਸਥਾ ਚੱਲਦੀ ਆ ਉਵੇਂ ਹੀ ਇਹ ਚੱਲੂਗਾ, ਪਰ ਹਾਂ ਟਾਈਮ ਲੱਗੂਗਾ। ਟਾਈਮ ਹਰੇਕ ਚੀਜ਼ ਨੂੰ ਲੱਗਦਾ ਆ, ਕਿਉਂਕਿ ਸਾਡੇ ਹੋਰ ਕਾਰਜ ਬਹੁਤ ਆ, ਵਿੱਚ ਹੋਰ ਕਾਰਜ ਪੈ ਜਾਂਦੇ ਆ। ਵਿੱਚ ਪਾਲਕੀ ਸਾਹਿਬ ਬਣਾਉਣ ਲੱਗ ਪਏ, ਇੱਕ ਵੈਨਿਟੀ ਵੈਨ ਜਿਹੜੀ ਉਹ ਬਣਾਉਣ ਲੱਗ ਪਏ, ਜਿੱਥੇ ਕਿਸ਼ਤੀਆਂ ਰੱਖਣ ਦੇ ਲਈ। ਹੋਰ ਕਈ ਕਾਰਜ ਜਿਹੜੇ ਹੈਗੇ, ਪਿੱਛੇ ਸ਼ੈੱਡ ਬਣਾਉਣੀ ਸੀਗੀ ਅਤੇ ਉਹ ਬਣਾਉਣ ਲੱਗ ਪਏ ਜਿਹੜੇ ਪਸ਼ੂਆਂ ਦੇ ਲਈ, ਉਹ ਵਿੱਚ ਕਾਰਜ ਪੈ ਗਿਆ। ਫਿਰ ਜਿਹੜੇ ਦੇ ਡਾਕਟਰਾਂ ਦੀ ਰਿਹਾਇਸ਼ ਬਣਾਉਣੀ ਸੀ, ਉਹ ਰੂਮ ਤਿਆਰ ਕਰਨ ਲੱਗ ਪਏ। ਫਿਰ ਵਿੱਚ ਗੜ੍ਹਦੀਵਾਲਾ ਦਾ ਦਫ਼ਤਰ ਦਾ ਕੰਮ ਪੈ ਗਿਆ ਵਿੱਚ। ਇਹ ਕਈ ਕਾਰਜ ਜਿਹੜੇ ਨਾਲ ਜੁੜ ਗਏ, ਤਾਂ ਕਰਕੇ ਸਾਨੂੰ ਜਿਹੜੀ ਇੱਕ ਹੌਸਪੀਟਲ ਦਾ ਕਾਰਜ ਜਿਹੜਾ ਉਹ ਪਿੱਛੇ ਪਈ ਜਾਂਦਾ ਆ। ਅਤੇ ਬਾਕੀ ਕੋਈ ਗੱਲ ਨਹੀਂ, ਤੁਹਾਡੇ ਸਾਰਿਆਂ ਵੀਰਾਂ ਦੀਆਂ ਅਰਦਾਸਾਂ ਬੇਨਤੀਆਂ ਅਤੇ ਬਾਬਾ ਦੀਪ ਸਿੰਘ ਦੀ ਕਿਰਪਾ ਆ, ਜਲਦ ਇਹਨੂੰ ਵੀ ਪੂਰਾ ਕਰਕੇ ਜਿਹੜਾ ਸੰਗਤਾਂ ਦੇ ਜਿਹੜਾ ਪੂਰਨ ਤੌਰ ਨੂੰ ਸਮਰਪਿਤ ਕਰਾਂਗੇ। ਹਜੇ ਤੱਕ ਓ ਪੀ ਡੀ ਚੱਲ ਰਹੀਆਂ, ਡਾਕਟਰ ਨਵਦੀਪ, ਡਾਕਟਰ ਗੁਰਜੋਤ, ਡਾਕਟਰ ਲਵਪ੍ਰੀਤ ਅਤੇ ਡਾਕਟਰ ਹਰਪ੍ਰੀਤ, ਇਹ ਜਿਹੜੇ ਆਉਂਦੇ ਆ ਇੱਥੇ ਓ ਪੀ ਡੀ ਦੀਆਂ ਸੇਵਾਵਾਂ ਦਿੰਦੇ ਆ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।